ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੁਖਰਾਜ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਦੋਸਤੋ ਮਾਂਗਟ ਕੇਰ ਢਾਣੀ ਦੇ ਵਿੱਚੋਂ। ਦੋਸਤੋ, ਜੱਸਿਆਣੇ ਤੋਂ ਦੋਸਤੋ ਜਦੋਂ ਮਾਂਗਟ ਕੇਰ ਨੂੰ ਜਾਈਦਾ ਤੇ ਰਸਤੇ ਦੇ ਵਿੱਚ ਬਾਈ ਜੀ ਹਰਾਂ ਦੀ ਢਾਣੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਨਾਗ ਵਿਖਾਉਣੇ ਆ ਦੋਸਤੋ। ਇੱਕ ਤਾਂ ਦੋਸਤੋ ਬਾਈ ਕੋਲੇ ਹੈਗੀ ਆ ਗੱਭਣ ਮੱਝ ਤੇ ਇੱਕ ਦੋਸਤੋ ਬਾਈ ਕੋਲੇ ਨਾ ਬਹੁਤ ਸੋਹਣਾ ਝੋਟਾ। ਦੋਸਤੋ, ਬਾਈ ਤੋਂ ਪੁੱਛਾਂਗੇ ਕਨਫਰਮ ਵੀ ਇਹ ਮੱਝਾਂ ਕ੍ਰੋਸ ਕਰਾਉਣ ਲਈ ਰੱਖਿਆ ਕਿ ਆਪਾਂ ਸੇਲ ਕਰਨਾ, ਇਹ ਇਹ ਜਾਣਕਾਰੀ ਦੋਸਤੋ ਬਾਈ ਤੋਂ ਲਵਾਂਗੇ। ਵੈਸੇ ਦੋਸਤੋ ਆਪਾਂ ਅੱਜ ਮੱਝ ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ ਬਾਈ ਕੋਲੋਂ ਤੇ ਇਹਦੇ ਬਾਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਬਾਈ।
ਠੀਕ ਆ। ਨਾਂ ਦੱਸੋ ਬਾਈ ਜੀ ਆਪਣਾ।
ਬਾਈ ਆਪਣਾ ਨਾਮ ਪੁਸ਼ਵਿੰਦਰ ਸਿੰਘ ਜੀ।
ਕੁਸ਼ਵਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ।
ਨੰਬਰ ਬਾਈ ਅਠਾਨਵੇਂ ਇੱਕ ਚਾਲੀ ਛਿਹੱਤਰ ਅੱਠ ਪੰਦਰਾਂ।
ਠੀਕ ਆ। ਠੀਕ ਆ ਬਾਈ, ਦੁਬਾਰੇ ਫੇਰ ਬੋਲ ਦੀ।
ਅਠਾਨਵੇਂ ਇੱਕ ਚਾਲੀ ਛਿਹੱਤਰ ਅੱਠ ਪੰਦਰਾਂ।
ਠੀਕ ਆ। ਠੀਕ ਆ। ਤੇ ਬਾਈ ਅੱਜ ਆਪਾਂ ਮੱਝ ਸੇਲ ਕਰਨੀ ਆ?
ਹਾਂਜੀ ਬਾਈ।
ਠੀਕ ਆ। ਤੇ ਝੋਟਾ ਆਪਾਂ ਸ਼ੌਂਕ ਨਾਲ ਰੱਖਿਆ ਕਿ ਬਾਈ ਇਹ ਆਪਾਂ ਸੇਲ ਹੀ ਕਰਨਾ ਜਾਂ ਮੱਝਾਂ ਕ੍ਰੋਸ ਕਰਾਉਣ ਲਈ ਆ?
ਨਹੀਂ, ਝੋਟਾ ਆਪਾਂ ਕੋਈ ਸੇਲ ਕਰਨ ਵਾਸਤੇ ਤਾਂ ਨਹੀਂ ਬਈ ਰੱਖਿਆ ਹੈਗਾ, ਇਹਦਾ ਸ਼ੌਂਕ ਨਾਲ ਰੱਖਿਆ ਹੋਇਆ ਸੀਗਾ।
ਠੀਕ ਆ। ਠੀਕ।
ਚਲੋ ਵੀ ਆਪਾਂ ਮੱਝ ਸੇਲ ਕਰਨੀ ਸੀਗੀ ਤੇ ਚਲੋ ਨਾਲ ਝੋਟੇ ਦਾ ਉਹ ਹੋ ਜਾਊਗਾ ਵੀ ਤਾਂ ਕਰਕੇ ਰਹਿ ਗਿਆ।
ਠੀਕ ਆ।
ਇਹ ਤਾਂ ਆਪਾਂ ਸ਼ੌਂਕ ਨਾਲ ਰੱਖਿਆ ਬਾਈ।
ਠੀਕ ਆ।
ਵੈਸੇ ਜੇ ਕੋਈ ਸ਼ੌਂਕ, ਕੋਈ ਚੰਗਾ ਮੁੱਲ ਸ਼ੌਂਕ ਨਾਲ ਕੋਈ ਦੇਊਗਾ ਤਾਂ ਮਨ ਬਣ ਬਣ ਵੀ ਸਕਦਾ, ਤੇ ਬਾਕੀ ਕੋਈ ਆਪਣੀ ਵਿਚਾਰ ਹੈ ਨਹੀਂ ਵੈਸੇ ਵੇਚਣ ਦੀ।
ਠੀਕ ਆ। ਠੀਕ ਆ। ਠੀਕ ਠੀਕ ਆ। ਲਓ ਵੀ ਤੁਹਾਨੂੰ ਇਹਦੀ ਨਾ ਡਿਟੇਲ ਪ੍ਰੋਪਰ ਬਾਈ ਤੋਂ ਲੈ ਲਾਂਗੇ। ਪਹਿਲਾਂ ਆਪਾਂ ਮੱਝ ਦੀ ਡਿਟੇਲ ਲੈਂਦੇ ਆ। ਬਾਈਆਂ ਦੇ ਜੇ ਕੋਈ ਸ਼ੌਂਕ ਵਾਲਾ ਬੰਦਾ ਟੱਕਰ ਗਿਆ ਤਾਂ ਹੋ ਸਕਦਾ ਆਪਾਂ ਸੇਲ ਕਰ ਵੀ ਦਈਏ, ਵੈਸੇ ਰੱਖਿਆ ਸ਼ੌਂਕ ਨਾਲ ਹੀ ਆ। ਤੇ ਬਾਈ ਮੱਝ ਦੀ ਗੱਲ ਕਰ ਲਈਏ ਤਾਂ ਫਿਰ ਮੱਝ ਕਿੰਨਵਾਂ ਸੂਆ ਸੂੰਦੀ ਆ?
ਮੱਝ ਬਾਈ ਆਪਣੇ ਕੋਲ ਇਹ ਘਰ ਦੀ ਝੋਟੀ ਆ ਬਾਈ ਇਹ।
ਠੀਕ ਹੈ, ਘਰ ਦੀ ਜਣੀ।
ਹਾਂਜੀ, ਤੇ ਤੀਜੇ ਸੂਏ ਬਾਈ ਸੂਣਾ, ਦੋ ਸੂਏ ਸਾਡੇ ਕੋਲ ਸੂਈ ਆ ਤੇ ਹੁਣ ਘਰੇ।
ਠੀਕ ਹੈ। ਠੀਕ ਹੈ, ਜਾਣੀ ਕਿ ਆਪਾਂ ਘਰੇ ਦੁੱਧ ਪੀਤਾ ਇਹਦਾ।
ਹਾਂਜੀ, ਤੇ ਘਰ ਦੀ ਝੋਟੀ ਘਰੇ ਹੀ ਉਹ ਮਤਲਬ।
ਠੀਕ ਹੈ। ਠੀਕ ਆ।
ਹਾਂਜੀ
ਤੇ ਬਈ ਹੁਣ ਜੇ ਗੱਲ ਕਰ ਲਈਏ, ਇਹ ਗੱਭਣ ਕਿਹੜੇ ਇਸੇ ਝੋਟੇ ਤੋਂ?
ਹਾਂਜੀ, ਪਹਿਲਾਂ ਵੀ ਇਸੇ ਝੋਟੇ ਦੇ ਹੀ ਫੜੀ ਆਪਣੇ ਕੋਲ ਕੱਟੀ ਇਹਦੀ ਪਿਛਲੇ ਸੂਏ ਦੀ, ਇਹ ਵੀ ਇਸੇ ਇਸੇ ਹਾਂਜੀ ਹਾਂਜੀ।
ਠੀਕ ਆ। ਤੇ ਠੀਕ ਆ। ਠੀਕ ਆ, ਮਗਰਲੇ ਸੂਏ ਦੀ ਜਾਣੀ ਕਿ ਸਾਲ ਦੇ ਲਗਭਗ ਹੋ ਗਈ। ਠੀਕ ਆ। ਤੇ ਬਾਈ ਹੁਣ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਕਿੰਨਾ ਕੁ ਪਾ ਦਿੰਦੀ ਇਹ?
ਦੁੱਧ ਬਾਈ ਪਹਿਲੇ ਸੂਏ ਨੇ ਚੌਦਾਂ ਪੰਦਰਾਂ ਦੇ ਚੌਦਾਂ ਪੰਦਰਾਂ ਦੇ ਵਿਚਕਾਰ ਹੀ ਦਿੱਤਾ।
ਠੀਕ ਆ।
ਹਾਂਜੀ, ਪਹਿਲੇ ਸੂਏ।
ਠੀਕ ਆ। ਤੇ
ਦੂਜੇ ਸੂਏ ਸੋਲਾਂ ਲੀਟਰ ਤੱਕ ਆ।
ਠੀਕ ਆ। ਹੁਣ ਦੂ
ਹਾਂਜੀ, ਐਤਕੀ ਉਮੀਦ ਸਾਨੂੰ ਕੋਈ ਅਠਾਰਾਂ ਤੋਂ ਵੀਹ ਲੀਟਰ ਤੱਕ ਵੀ ਹੈ,
ਠੀਕ ਆ, ਨਹੀਂ ਤਾਂ ਸੋਲਾਂ ਦਾ ਪਲੱਸ ਕਰੂਗੀ ਕਰੂਗੀ।
ਕਰੂਗੀ ਕਰੂਗੀ।
ਹੂੰ, ਠੀਕ ਹੈ।
ਹਾਂ, ਬਾਕੀ ਬਾਈ ਤੁਸੀਂ ਵੇਖੋਗੇ ਦਿਨ ਹਜੇ ਤੱਕ ਬਾਈ ਇਹ ਦਸ ਦਿਨ ਘੱਟੋ ਘੱਟ ਲੈ ਜੂਗੀ, ਹਜੇ ਦਸ ਦਿਨਾਂ ਦੀ ਕੱਚੀ ਆ ਬਾਈ।
ਵੀ ਦਿਨ ਕਿੰਨੇ ਲੈ ਜੂ ਹੁਣ ਇਹ? ਠੀਕ ਠੀਕ ਆ, ਦਸਾਂ ਦਿਨਾਂ ਦੀ ਕੱਚੀ ਆ ਤੇ ਤੀਜੇ ਸੂਏ ਲਈ ਹੁਣ ਗੱਭਣ ਆ ਜਾਣੀ ਕਿ।
ਹਾਂਜੀ ਹਾਂ, ਬਾਕੀ ਬਾਈ ਠੰਡੀ ਸੀਲ ਆ, ਆਹ ਹਵਾਨਾ ਹੁਣਾ ਤੁਸੀਂ ਵੇਖੋਗੇ ਬਾਈ, ਇਹ ਵੇਖੋ ਆਹ ਸਾਰਾ।
ਠੀਕ, ਵੇਖ ਸਕਦੇ ਆ ਬਿਲਕੁਲ ਢਿੱਲ ਹਵਾਨੇ 'ਚ ਤੁਹਾਨੂੰ ਜੱਜਮੈਂਟ ਹੋ ਜਾਣੀ ਆ।
ਹਾਂਜੀ, ਬਾਕੀ ਕੋਈ ਉਹ ਪੂਰੀ ਠੰਡੀ ਸੀਲ ਆ ਬਾਈ।
ਦਸਾਂ ਦਿਨਾਂ ਦੀ ਬਾਈ ਕੱਚੀ ਦੱਸਦਾ। ਠੀਕ ਹੈ, ਬਾਈਆਂ ਦਾ ਘਰ ਦੀ ਝੋਟੀ ਹੈ ਦੋਸਤੋ। ਪਹਿਲੇ ਸੂਏ ਚੌਦਾਂ ਲੀਟਰ, ਦੂਜੇ ਸੂਏ ਸੋਲਾਂ ਲੀਟਰ।
ਹਾਂਜੀ
ਐਤਕੀ ਅਨੁਮਾਨ ਆ ਵੀ ਸੋਲਾਂ ਲੀਟਰ ਤੋਂ ਪਲੱਸ ਤਾਂ ਕਰੂ ਹੀ ਕਰੂ ਜੇ ਬਾਹਲਾ ਨਹੀਂ ਤਾਂ।
ਹਾਂਜੀ।
ਬਾਕੀ ਦੋਸਤੋ ਕੁਆਲਿਟੀ ਤੁਹਾਨੂੰ ਸਾਰੀ ਵਿਖਾ ਦਿੰਦੇ ਆ। ਸਿੰਗ ਵੇਖੋ ਨਾ, ਬਿਲਕੁਲ ਕੁੰਡਾ ਦੋਸਤੋ ਸਿੰਗ ਹੈਗਾ ਤੇ ਚੰਗੇ ਦੋਸਤੋ ਬਾਡੀ ਬਣਤਰ ਦੇ ਵਿੱਚ ਹੈਗੀ ਆ, ਖੁੱਲਾ ਹੱਡਾ ਪੈਰਾਂ ਦੇ ਵਿੱਚ ਆ, ਹਵਾਨਾ ਸੋਹਣਾ ਤਿਆਰ ਕੀਤਾ।
ਬਾਕੀ ਦੇ ਬਾਈ। ਹਾਂਜੀ,
ਤੇ ਬਾਕੀ ਦੋਸਤੋ ਦਸਾਂ ਦਿਨਾਂ ਤਾਈਂ ਹੋਰ ਵੀ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ।
ਛੋਟੀ ਮਾਰ ਦੇ।
ਦੇਖ ਸਕਦੇ ਆ ਢਿੱਲ ਹਵਾਨੇ 'ਚ ਅਨੁਮਾਨ ਹੋਊਗਾ ਤੁਹਾਨੂੰ ਵੀ ਇਹਨੇ ਸੋਹਣਾ ਤਿਆਰ ਕਰਨਾ ਹਵਾਨਾ। ਕੋਈ ਨਹੀਂ ਬਈ, ਖੜੀ ਰਹਿਣ। ਦੇਖ ਸਕਦੇ ਆ ਮਗਰ ਨੂੰ ਵੀ ਹਵਾਨਾ ਦੋਸਤੋ ਸੋਹਣਾ ਹਜੇ ਵੀ ਤਿਆਰ। ਜੇ ਗੱਲ ਕਰੀਏ ਨਾ ਸ਼ੁਰੂ ਕੀਤਾ ਤੇ ਦਸ ਦਿਨ ਨਾਲ ਜਾਂਦੀ ਹੈ, ਉਹਦਾ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ।
ਤੇ ਘੱਟ ਤੋਂ ਘੱਟ ਹਾਂਜੀ ਦਸ ਦਿਨ ਲੈ ਜੂ ਘੱਟ ਤੋਂ।
ਬਾਕੀ ਦੋਸਤੋ ਥਣਾਂ ਦਾ ਸਾਈਜ਼ ਬਹੁਤ ਸੋਹਣਾ ਦੇਖ ਸਕਦੇ ਆ, ਢਿੱਲ ਹਵਾਨੇ 'ਚ ਕਾਫੀ ਪਈ ਆ। ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਹੀ ਥਣ ਆ ਦੋਸਤੋ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ, ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਬਾਕੀ ਦੋਸਤੋ ਰਾਜੀ ਭਲੀ ਚੰਗੀ ਆ, ਦੇਖ ਸਕਦੇ ਆ। ਆਪਦੀ ਇੱਥੇ ਆ ਕੇ ਤਸੱਲੀ ਕਰ ਲੈਣੀ ਹੈ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ। ਬਈ ਉਰਲੇ ਪਾਸੇ ਥੋੜਾ ਜਿਹਾ ਥਣ ਉੱਚਾ ਵਿਖਾਉਂਦੀ ਹੈ, ਮੂਹਰਲਾ ਕਿਵੇਂ ਦੁੱਧ ਪੂਰਾ?
ਨਹੀਂ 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 ਬਾਈ, ਇਸ ਗੱਲ ਦੀ ਪੂਰੀ ਗਾਰੰਟੀ ਹੈ, ਕੋਈ ਉਹ ਨਹੀਂ ਗਾ, ਨਿੱਕੀ ਨਹੀਂ ਗੀ।
ਠੀਕ ਆ,
ਦੁੱਧ ਦਾ ਸਾਰੇ ਥਣਾਂ 'ਚ ਇੱਕੋ ਜਿਹਾ, ਕੋਈ ਉਹ ਨਹੀਂ।
ਠੀਕ ਆ, ਵੈਸੇ ਛੋਟਾ ਵਿਖਾਉਂਦੀ ਥੋੜਾ ਜਿਹਾ। ਲਓ ਵੀ ਤਸੱਲੀ ਤੁਸੀਂ ਕਰ ਲੈਣੀ ਜਿਹੜੇ ਵੀਰ ਨੇ ਲੈਣੀ ਹੋਵੇ ਨਾ ਇੱਥੇ ਆ ਕੇ। ਸਾਡਾ ਫਰਜ਼ ਆ ਦੋਸਤੋ ਜਿਹੜੀ ਚੀਜ਼ ਹੋਈ ਤੁਹਾਨੂੰ ਉਹੀ ਵਿਖਾਵਾਂਗੇ, ਇਹ ਗੱਲ ਨਹੀਂ ਵੀ ਆਪਾਂ ਓਹਲਾ ਰੱਖ ਜਾਂ ਕਿਸੇ ਚੀਜ਼ ਤੋਂ ਵੀ। ਬਾਕੀ ਦੋਸਤੋ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਦੋਸਤੋ ਚੰਗੀ ਰਾਜੀ ਭਲੀ ਆ, ਸੰਭਾਈ ਵੀਰ ਦੀ ਚੰਗੀ ਆ, ਬਾਹਰ ਹੀ ਕੱਢ ਲਈ ਬਾਈ। ਦੇਖ ਸਕਦੇ ਆ ਸੋਹਣੀ ਦੋਸਤੋ ਮੱਝ ਤਿਆਰ ਹੁੰਦੀ ਆਉਂਦੀ ਆ। ਦਸ ਦਿਨ ਬਾਈਆਂ ਦਾ ਸੂਣ ਦੇ ਵਿੱਚ ਲੈ ਜਾਣੇ ਆ। ਸੀਲ ਸਾਊ ਆ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ, ਦੁੱਧ ਵਾਲੀ ਮੱਝ ਆ ਦੋਸਤੋ। ਸੋਲਾਂ ਸਤਾਰਾਂ ਲੀਟਰ ਬਾਈਆਂ ਦਾ ਐਤਕੀ ਸੂਏ ਅਨੁਮਾਨ ਆ ਵੀ ਖੁੱਲਾ ਦੁੱਧ ਪਿਆ ਜੂਗੀ। ਬਾਕੀ ਦੋਸਤੋ ਝੋਟੇ ਨਹੀਂ ਤੁਹਾਨੂੰ ਨਿਗਾਹ ਭਰਾ ਦਿੰਦੇ ਆ ਜਿਹੜੇ ਤੋਂ ਗੱਭਣਾ, ਤੇ ਮਗਰਲੇ ਸੂਏ ਦੀ ਝੋਟੀ ਵਿਖਾ ਦਿੰਦੇ ਆ ਦੋਸਤੋ। ਦੇਖ ਸਕਦੇ ਆ ਝੋਟੇ ਦਾ ਵੀ ਕੱਦ ਕਾਠ ਦੋਸਤੋ ਬਹੁਤ ਵੱਡਾ। ਬਾਕੀ ਦੋਸਤੋ ਬਾਡੀ ਬਣਤਰ ਚੰਗਾ, ਬਾਕੀ ਰਿਕਾਰਡ ਬਾਈ ਕੋਲੇ ਪੁੱਛ ਲੈਨੇ ਆ ਇਹਦਾ ਹੋਊਗਾ। ਤੇ ਆਹ ਝੋਟੀ ਹੈ ਦੋਸਤੋ, ਵੇਖ ਸਕਦੇ ਆ ਬੱਚੇ ਸੋਹਣੇ ਪਾ ਦਿੰਦੀ ਹੈ ਦੋਸਤੋ ਝੋਟੀ।
ਇਹ ਪਿਛਲੇ ਸੂਏ ਦੀ ਕੱਟੀ ਹੈ ਬਾਈ।
ਠੀਕ ਆ, ਕਿੰਨੀ ਉਮਰ ਹੋ ਗਈ ਬਾਈ ਇਹਦੀ?
ਇਹਦੀ ਉਮਰ ਬਾਈ ਦਸਾਂ ਮਹੀਨਿਆਂ ਦੀ, ਹੁਣ ਇਹ ਗੱਭਣ ਆ, ਦੋ ਮਹੀਨਿਆਂ ਬਾਅਦ ਬਣ ਗਈ ਸੀ ਬਾਈ, ਸਾਲ ਦੇ ਲਗਭਗ ਜੀ।
ਠੀਕ ਆ, ਠੀਕ ਆ, ਜਾਣੀ ਕਿ ਸਾਲ ਦੇ ਲਗਭਗ ਹੈਗੀ ਆ।
ਹਾਂਜੀ।
ਲਓ ਬਈ ਇਹ ਵੀ ਸੋਹਣੇ ਕੱਦ ਕਾਠ ਦੇ ਵਿੱਚ ਹੈਗੀ ਆ। ਤੇ ਬਈ ਮੱਝ ਦੀ ਗੱਲ ਕਰ ਲਈਏ, ਰੇਟ ਕੀ ਕਰਾਂਗੇ ਫਿਰ ਇਹਦਾ?
ਹੂੰ ਰੇਟ ਬਾਈ ਇਹਦਾ ਦੋ ਲੱਖ ਰੁਪਏ।
ਦੋ ਲੱਖ ਰੁਪਏ। ਠੀਕ ਹੈ, ਮਾਨਤਾਨ ਕਰ ਦਿਆਂਗੇ ਬਈ?
ਮਾਨਤਾਨ ਕਰ ਦਾਂਗੇ, ਮਾਨਤਾਨ ਕਰ।
ਠੀਕ ਹੈ, ਮਾਨਤਾਨ ਦੋਸਤੋ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਜਿਹੜੇ ਵੀਰ ਦੇ ਦੋਸਤੋ ਮੱਝ ਪਸੰਦ ਹੋਵੇ ਨਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਮੱਝ ਸਾਫ ਸੁਥਰੀ ਆ ਦੋਸਤੋ, ਕੱਦ ਕਾਠ ਸੋਹਣਾ, ਵੇਲ ਲੈਂਥ ਚੰਗੀ ਆ, ਬੱਚੇ ਚੰਗੇ ਪਾ ਦਿੰਦੀ ਆ। ਤੇ ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਨਾ ਬਾਈਆਂ ਦਾ ਰੱਖਿਆ ਝੋਟਾ ਸ਼ੌਂਕ ਨਾਲ ਹੀ ਆ, ਵੇਖ ਸਕਦੇ ਆ ਦੋਸਤੋ, ਕੱਦ ਕਾਠ ਸੋਹਣਾ, ਸਿੰਗ ਕੁਆਲਿਟੀ ਚੰਗੀ ਆ ਦੋਸਤੋ। ਪਰ ਬਾਈਆਂ ਦਾ ਜੇ ਕੋਈ ਖਰੀਦਣ ਵਾਲਾ ਵੀਰ ਹੋਇਆ, ਸ਼ੌਂਕ ਨਾਲ ਰੱਖਣ ਵਾਲਾ ਹੋਇਆ, ਤਾਂ ਆਪਾਂ ਵਿਚਾਰ ਬਣਾ ਲਾਂਗੇ। ਤੇ ਬਾਈ ਇਹਦਾ ਜੇ ਗੱਲ ਕਰ ਲਈਏ ਉਮਰ ਦਾ, ਉਮਰ ਕਿੰਨੀ ਹੋ ਗਈ?
ਇਹ ਚਾਰ ਦੰਦ ਆ ਬਾਈ, ਸਾਢੇ ਤਿੰਨ ਸਾਲ ਤੋਂ ਉੱਪਰ ਹੋਊਗਾ।
ਸਾਢੇ ਤਿੰਨ ਸਾਲ ਤੋਂ ਉਮਰ ਹੋ ਗਈ ਜ਼ਿਆਦੇ।
ਛੱਕ ਦੇ ਦੰਦ ਹਜੇ ਤੀਕ ਬਈ ਇਹਨੇ ਸਿੱਟੇ ਨਹੀਂ ਗੇ, ਚਾਰ ਦੰਦ ਪੂਰੇ ਕਰ ਗਿਆ।
ਠੀਕ ਹੈ, ਚਾਰ ਦੰਦ ਜਾਣੀ ਕਿ ਹਜੇ ਪੂਰੇ ਹੀ ਕੀਤੇ ਆ।
ਹਾਂਜੀ
ਤੇ ਬਾਈ ਹੁਣ ਜੇ ਗੱਲ ਕਰ ਲਈਏ, ਇਹ ਮੱਝਾਂ ਤੇ ਆਪਾਂ ਛੱਡਦੇ ਆ।
ਹਾਂਜੀ। ਇਹ ਬਈ ਇਹ ਸੌ ਦੇ ਲਗਭਗ ਹੋ ਗਿਆ ਹੋਣੀਆਂ ਬਈ ਆਪਣੇ ਆਸੇ-ਪਾਸੇ ਪਿੰਡਾਂ ਤੋਂ।
ਠੀਕ ਹੈ, ਕਿੰਨੀਆਂ ਮੱਝਾਂ ਕ੍ਰੋਸ ਕਰਾਤੀਆਂ ਬਈ ਆਪਾਂ? ਠੀਕ ਆ, ਚੰਗੇ ਬੱਚੇ ਆ ਗਏ ਬਾਈ?
ਹਾਂਜੀ, ਬੱਚੇ ਬਹੁਤ ਵਧੀਆ ਆਉਂਦੇ।
ਬੱਚੇ ਚੰਗੇ ਆਉਂਦੇ ਆ?
ਬਾਕੀ ਤੁਸੀਂ ਆਹ ਵੇਖ ਹੀ ਲਿਆ ਸਾਹਮਣੇ ਇੱਕ ਬੱਚਾ ਜੋ ਵੀ ਆ।
ਠੀਕ ਹੈ,
ਬੱਚੇ ਤਕਰੀਬਨ, ਇੱਕ ਗੱਲ ਹੋਰ ਆ ਬਾਈ, ਨੜਿਨਵੇਂ ਪਰਸੈਂਟ ਕੱਟੀਆਂ ਹੀ ਆਉਂਦੀਆਂ, ਕੱਟੀਆਂ ਦੇ।
ਠੀਕ ਹੈ, ਜ਼ਿਆਦਾ ਕੱਟੀਆਂ ਦਾ ਰਿਜ਼ਲਟ ਆ।
ਹਾਂਜੀ, ਸਾਡੇ ਪਿੰਡ ਵਿੱਚ ਤਾਂ ਜਿੰਨੀਆਂ ਮਤਲਬ ਵੀ ਅਸੀਂ ਕ੍ਰਾਸ ਕਰਾ ਕੇ ਜਾਂਦੇ ਆ, ਪੁੱਛਦੇ ਦੱਸਦੇ ਰਹਿੰਦੇ ਆ, ਤੇ ਬਾਅਦ ਦੇ ਵਿੱਚ ਉਹ ਦੱਸਦੇ ਵੀ ਕੱਟੀਆਂ ਹੀ।
ਠੀਕ ਠੀਕ ਹੈ,
ਸਾਡੇ ਇੱਕ ਦੋ ਬੰਦਿਆਂ ਨੇ ਮੰਗ ਵੀ ਕੀਤੀ ਆ ਵੀ ਕੱਟਾ ਵੀ ਕੋਈ ਹੋਇਆ ਤਾਂ ਸਾਨੂੰ ਦਿਓ ਜੇ, ਤੇ ਹਜੇ ਤੱਕ ਸਾਨੂੰ ਉਹਦੇ ਕੱਟਾ ਹੀ ਨਹੀਂ ਸੀ ਆਇਆ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਆ। ਲਓ ਵੀ ਬਾਈਆਂ ਦਾ ਨਾ ਕੱਟੀਆਂ ਦਾ ਰਿਜ਼ਲਟ ਜ਼ਿਆਦੇ ਆ, ਕਿਉਂਕਿ ਕੱਟਾ ਬਹੁਤ ਘੱਟ ਆਇਆ।
ਇਹ
ਕਈ ਵੀਰਾਂ ਨੇ ਬਾਈਆਂ ਦਾ ਮੰਗ ਵੀ ਕੀਤੀ ਆ। ਤੇ ਬਈ ਇਹ ਕਿਹਦੇ ਆਪ ਪਿਓ ਨੂੰ ਪਤਾ ਹੋਵੇ ਕਿਹੜੇ ਬੁੱਲ ਦਾ ਇਹ?
ਇਹ ਬਈ ਆਪਣੇ ਮਾਮੇ ਦੇ ਮੁੰਡੇ ਕੋਲੇ ਸੀਗਾ ਸਾਹਣ ਇਹ ਮੱਝ, ਤੇ ਉਹ ਮਤਲਬ ਵੀ ਉਹਨਾਂ ਨੇ ਸ਼ੌਂਕ ਨਾਲ ਟੀਕਾ ਰਖਾਇਆ, ਸਿਕੰਦਰ ਦਾ ਬੁੱਲ ਦਾ ਬੱਚਾ ਬਈ ਇਹ, ਲక్ష్ਮੀ dairy farm.
ਠੀਕ ਆ, ਠੀਕ ਹੈ, ਸਿਕੰਦਰ ਬੁੱਲ ਦਾ ਬੱਚ, Lakshmi dairy farm ਵਾਲਿਆਂ ਦੇ ਸਿਕੰਦਰ ਬੁੱਲ ਦਾ ਬੱਚਾ ਇਹ।
ਹਾਂਜੀ, ਉਹਨਾਂ ਨੇ ਮਤਲਬ ਮੱਝ ਦੇ ਟੀਕਾ ਭਰਾਇਆ ਸੀਗਾ ਤੇ ਮੱਝ ਉਹਨਾਂ ਕੋਲ ਚੰਗੀ ਸੀਗੀ, ਚੰਗੇ ਪਸ਼ੂ ਮਤਲਬ ਰੱਖੇ ਸੀਗੇ।
ਠੀਕ ਹੈ, ਠੀਕ ਆ, ਠੀਕ ਆ,
ਆਪ ਹੁਣ ਉਹ ਪਰਿਵਾਰ ਬਾਹਰ ਜਾਂਦਾ ਰਿਹਾ ਜੀ, ਇਸ
ਠੀਕ ਆ, ਜਾਣੀ ਕਿ ਉਹ ਬਾਅਦ ਚ ਆਪਾਂ ਨੂੰ ਬੱਚਾ ਇਹ ਆਪਾਂ ਨੂੰ ਦੇ ਗਏ ਸੀ।
ਆਪਾਂ ਨੂੰ ਦੇ ਕੇ। ਹਾਂਜੀ, ਤੇ ਮੁੜ ਆਪਾਂ ਤਾਂ ਬਈ ਬਸ ਇਹ ਦਸਾਂ ਕੁ ਮਹੀਨਿਆਂ ਦਾ ਤਕਰੀਬਨ ਸੀ, ਬੱਚਾ ਹੀ ਸੀ।
ਠੀਕ ਹੈ, ਕਿੰਨੀ ਕੁ ਉਮਰ ਸੀ ਜੋ ਆਪਾਂ ਲੈ ਕੇ ਆਂਦਾ ਸੀ ਬਾਈ? ਠੀਕ ਹੈ, ਬੱਚਾ ਹੀ ਸੀ ਜਾਣੀ ਕਿ ਉਦੋਂ।
ਹਾਂਜੀ
ਠੀਕ ਹੈ, ਤੇ ਮਾਂ ਦਾ ਦੁੱਧ ਦਾ ਕੋਈ ਪਤਾ ਹੈ ਬਈ ਕਿੰਨਾ ਕੁ ਕਿੰਨਾ ਕੁ ਸੀ?
ਹਾਂਜੀ ਹਾਂਜੀ। ਮੱਝ ਬਈ ਵੀਹ ਤੋਂ ਪਲੱਸ ਸੀਗਾ ਜੀ।
ਵੀਹ ਤੋਂ ਪਲੱਸ ਸੀ।
ਹਾਂ, ਤਾਂ ਕਰਕੇ ਅਸੀਂ ਆਖਿਆ ਜੀ ਸਾਂਭਣਾ ਵੀ ਆਪਾਂ ਚੀਜ਼ ਚੰਗੀ ਸਾਂਭੀਏ ਤੇ ਵੀ ਗਾਂ ਬੱਚੇ ਵੀ ਚੰਗੇ ਆਉਣਗੇ ਜਾਂ ਆਹ ਚੀਜ਼ ਹੁੰਦੀ।
ਠੀਕ ਠੀਕ ਹੈ। ਲਓ ਬਈ, ਕਿਉਂਕਿ ਰਿਜ਼ਲਟ ਵੀ ਅੱਗੇ ਚੰਗੇ ਆ ਰਹੇ ਆ ਦੋਸਤੋ, ਝੋਟੇ ਦੇ ਬੱਚੇ ਚੰਗੇ ਆ ਰਹੇ ਆ।
ਹਾਂਜੀ। ਹੂੰ
ਤੇ ਦੋਸਤੋ ਪਿਓ ਵਾਲੇ ਪੱਖ ਤੋਂ ਵੇਖੀਏ ਦੋਸਤੋ, ਬਹੁਤ ਚੰਗੇ ਝੋਟੇ ਦਾ ਫਾਰਮ ਵਾਲਿਆਂ ਦੇ ਦੋਸਤੋ। ਕਿਹੜੇ ਬੁੱਲ ਦਾ ਦੱਸਿਆ?
ਸਿਕੰਦਰ ਦਾ ਜੀ।
ਸਿਕੰਦਰ ਦਾ, ਸਿਕੰਦਰ ਬੁੱਲ ਦਾ ਦੋਸਤੋ ਬੱਚਾ ਹੈਗਾ। ਬਾਕੀ ਦੋਸਤੋ ਸੋਹਣੇ ਪਿੱਠ ਪੂੜੇ ਦੇ ਵਿੱਚ ਆ, ਨਾੜਾਂ ਵੇਖੋਗੇ ਨਾ ਦੋਸਤੋ, ਸਰੀਰ ਦੇ ਵਿੱਚ ਤੁਹਾਨੂੰ ਨਾੜਾਂ ਦਿਸਣਗੀਆਂ, ਉਵੇਂ ਇੰਨੀ ਪਤਲੀ ਚਮੜੀ ਦੇ ਵਿੱਚ ਆ। ਬਾਕੀ ਦੋਸਤੋ ਸਾਰਾ ਤੁਹਾਨੂੰ ਤੋਰ ਕੇ ਹੀ ਵਿਖਾ ਦਿੰਦੇ ਆ। ਸਿੰਗ ਬਿਲਕੁਲ ਕੁੰਡਾ, ਵੇਖ ਸਕਦੇ ਆ, ਬਿਲਕੁਲ ਦੋਸਤੋ ਸੇਮ ਸਾਈਜ਼ ਦੇ ਵਿੱਚ ਆ ਦੋਵੇਂ ਸਿੰਗ ਤੇ ਸੋਹਣਾ ਕੱਦ ਕਾਠ ਆ ਦੋਸਤੋ, ਹਜੇ ਜਵਾਨੀ ਦੇ ਵਿੱਚ ਹੀ ਆ ਦੋਸਤੋ। ਜੇ ਗੱਲ ਕਰੀਏ ਨਾ ਬਾਈਆਂ ਚੌਕ ਦੇ ਦੰਦ ਪੂਰੇ ਕੀਤੇ ਆ, ਗਾਂ ਛਿੱਗ ਦੇ ਸਿੱਟੇ ਨਹੀਂ ਗਏ। ਲੈ ਬਈ ਖੋਲ ਲਈ ਇਹਨੂੰ, ਮਾੜਾ ਜਿਹਾ ਗੇੜਾ ਕਢਾਈਏ ਆਪਾਂ ਇੱਕ ਵਾਰੀ, ਨਿਗਾਹ ਮਰਾ ਦਈਏ ਤੋਰ ਕੇ। ਲਓ ਬਈ ਬਾਹਰ ਤੁਹਾਨੂੰ ਤੋਰ ਕੇ ਵਿਖਾਉਣੇ ਆ। ਟੈਸਟੀਕਲਾਂ ਦਾ ਸਾਈਜ਼ ਵੀ ਸੋਹਣਾ ਦੋਸਤੋ, ਪੂਰੇ ਚੌੜੇ ਆ ਟੈਸਟੀਕਲ ਵੀ।
ਬਕਾਇਦਾ ਹੀ ਬਾਈ ਇਹਦੇ ਵਾਸਤੇ ਆਪਾਂ ਉਹ ਪੰਜ ਮਰਲਾਂ ਦੇ ਛੱਪੜ ਵੀ ਪੱਟਿਆ ਬਕਾਇਦਾ ਇਸੇ ਕਰਕੇ ਵੀ ਚੱਲ।
ਠੀਕ ਆ। ਲਓ ਬਈ ਕੱਦ ਕਾਠ ਵੀ ਸੋਹਣਾ, ਵੇਲ ਵੂਲ ਚੰਗੀ ਆ। ਬਾਕੀ ਦੋਸਤੋ ਧੌਣ ਵੇਖ ਸਕਦੇ ਆ, ਪੂਰੀ ਨਿੱਗਰ ਧੌਣ ਆ ਦੋਸਤੋ। ਬਹੁਤ ਸੋਹਣਾ ਬੁੱਲ ਤਿਆਰ ਹੋਇਆ, ਬਾਈ ਨੇ ਸੇਵਾ ਸੂਵਾ ਚੰਗੀ ਕੀਤੀ ਆ। ਜਿਹੜੇ ਵੀਰ ਤੋਂ ਦੋਸਤੋ ਅੱਗੋਂ ਬਾਈਆਂ ਦਾ ਰਿਸ਼ਤੇਦਾਰ ਤੋਂ ਆਇਆ ਨਾ, ਸ਼ੌਂਕ ਨਾਲ ਪਸ਼ੂ ਰੱਖਦਾ ਸੀ, ਚੰਗੇ ਦੁੱਧ ਵਾਲੀਆਂ ਮੱਝਾਂ ਰਹੀਆਂ ਬਾਈ ਹੋਰਾਂ ਕੋਲੇ, ਤੇ ਬਾਈਆਂ ਦਾ ਉਹ ਬਾਹਰ ਜਾਣੇ ਕਰਕੇ ਆਪਾਂ ਨੂੰ ਦੇ ਗਏ ਸੀ, ਨਹੀਂ ਤਾਂ ਸ਼ੌਂਕ ਨਾਲ ਸੀਮਨ ਲਵਾ ਕੇ ਦੋਸਤੋ ਕੱਟਾ ਤਿਆਰ ਕਰ ਰਹੇ ਸੀ। ਦੇਖ ਸਕਦੇ ਆ ਹੁਣ ਨਾ ਬਾਈ ਨੇ ਛੱਪੜਾ ਬਣਾਇਆ ਹੋਇਆ ਨਿੱਕਾ ਜਿਹਾ, ਇਹਦੇ ਵਾਸਤੇ ਬਣਾਇਆ, ਤੇ ਇੱਥੇ ਹੁਣ ਇਹਦੇ ਵਿੱਚ ਵੜਨ ਦੀ ਕੋਈ ਨਹੀਂ ਛੱਡਦੇ ਬਈ, ਬਹਿ ਜਾਂਦੇ ਜੇ ਬਹਿੰਦਾ ਤਾਂ। ਵੈਸੇ ਦੋਸਤੋ ਨਵਾਇਆ ਧਵਾਇਆ ਸੀਗਾ ਬਾਈ ਦਾ, ਕਿਉਂਕਿ ਸਾਰੇ ਪਸ਼ੂ ਬਾਈ ਨੇ ਨਵਾਤੇ ਸੀ, ਵੀਡੀਓ ਬਣਾਉਣੀ ਸੀਗੀ ਮੱਝ ਦੀ, ਤੇ ਬਾਈ ਨੇ ਫਿਰ ਮੋਟਰ ਚੱਲਦੀ ਕਰਕੇ ਸਾਰੇ ਪਸ਼ੂ ਨਵਾਤੇ ਸੀ। ਵੇਖ ਸਕਦੇ ਆ ਇਹਦੇ ਵਿੱਚ ਵੜਨ ਦੀ ਥੋੜੀ ਕਾਹਲ ਕਰੀ ਜਾਂਦਾ ਸੀ। ਜੇ ਕੋਈ ਚੰਗੀ ਚੀਜ਼ ਰੱਖੀ ਆ ਦੋਸਤੋ, ਆਪਾਂ ਨੂੰ ਥੋੜੀ ਮਿਹਨਤ ਵੀ ਕਰ ਲੈਣੀ ਚਾਹੀਦੀ ਹੁੰਦੀ ਆ। ਕੋਈ ਦੋਸਤੋ ਬਾਹਲਾ ਖਰਚਾ ਨਹੀਂ, ਟੋਆ ਹੀ ਪੱਟਿਆ ਤੇ ਪਾਣੀ ਦਾ ਭਰਿਆ ਹੋਇਆ, ਤੇ ਇੰਨੇ ਨਾਲ ਦੋਸਤੋ ਜਾਨਵਰ ਖੁਸ਼ ਹੋ ਜਾਂਦਾ। ਦੋਸਤੋ ਇਹ ਜਾਨਵਰ ਪਾਣੀ ਦੇ ਜਾਨਵਰ ਹੁੰਦੇ ਆ, ਕਿਉਂਕਿ ਪਾਣੀ ਦੇ ਵਿੱਚ ਰਹਿ ਕੇ ਦੋਸਤੋ ਖੁਸ਼ ਹੋ ਜਾਂਦੇ ਆ। ਵੇਖ ਸਕਦੇ ਆ ਸ਼ੌਂਕ ਦਾ ਦੋਸਤੋ ਕੋਈ ਮੁੱਲ ਨਹੀਂ ਹੁੰਦਾ। ਬਹੁਤ ਚੰਗਾ ਝੋਟਾ ਤਿਆਰ ਕੀਤਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਏ ਬਾਈਆਂ ਦਾ ਸ਼ੌਂਕ ਕੋਈ ਨਹੀਂ, ਜੇ ਤੁਹਾਨੂੰ ਸ਼ੌਂਕ ਆ ਤਾਂ ਇੱਕ ਵਾਰੀ ਬਾਈ ਨੂੰ ਫੋਨ ਜ਼ਰੂਰ ਲਾ ਲਿਓ ਜੇ। ਰੇਟ ਆਪਾਂ ਬਾਈ ਤੋਂ ਪੁੱਛ ਲੈਣੇ। ਬਾਈ ਇਹਦਾ ਕੋਈ ਰੇਟ ਤਾਂ ਇਹ ਕੀਤਾ ਆਪਾਂ?
ਰੇਟ ਤਾਂ ਬਾਈ ਐਵੇਂ ਤੁਹਾਨੂੰ ਕਹੀਏ ਨਾ ਤਾਂ ਆਪਣਾ ਵਿਚਾਰ ਹੀ ਸੀਗਾ ਵੇਚਣ ਦਾ, ਚਲੋ ਮੱਝ ਆਪਦੀ ਉਹ ਕਰਨੀ ਸੀ ਸੇਲ, ਤੇ ਚਲੋ ਮਾਂ ਨੇ ਚੱਲ ਵੀ ਝੋਟੇ ਬਾਰੇ ਦੱਸ ਦਈਏ, ਜੇ ਕੋਈ ਚੰਗਾ ਕੋਈ ਆਪਾਂ ਨੂੰ ਸਾਂਭਣ ਵਾਲਾ ਕੋਈ ਰੱਖੂਗਾ ਤੇ ਆਪਾਂ ਚੰਗਾ ਮੁੱਲ ਦੇਊਗਾ ਤਾਂ ਸੇਲ ਵੀ ਕਰ।
ਠੀਕ ਆ, ਠੀਕ ਆ, ਹਾਂ ਹਾਂ ਠੀਕ ਆ।
ਹਾਂਜੀ, ਤਾਂ ਫੋਨ ਤੇ ਫੋਨ ਤੇ ਕਰ ਲਓ।
ਉਹ ਫੋਨ ਤੇ ਆਪਾਂ ਰੇਟ ਕਰ ਲਾਂ। ਲਓ ਵੀ ਬਾਈ ਇਹਨਾਂ ਨਾ ਰੇਟ ਇਹਦਾ ਫੋਨ ਤੇ ਕਰ ਲੈਣਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਕ ਵਾਰੀ ਬਾਈ ਨੂੰ ਫੋਨ ਜ਼ਰੂਰ ਕਰਿਓ ਜੀ, ਕਿਉਂਕਿ ਰਿਜ਼ਲਟ ਵੀ ਚੰਗੇ ਆਏ ਆ, ਮਾਂ ਵਾਲੇ ਪਾਸੋਂ ਵੀ ਚੰਗਾ ਦੋਸਤੋ। ਮਾਂ ਦਾ ਰਿਕਾਰਡ ਆ ਵੀਹ ਪਲੱਸ ਤੋਂ ਦੁੱਧ ਬਾਈਆਂ ਦਾ ਉੱਪਰ ਹੀ ਸੀਗਾ। ਤੇ ਬਾਕੀ ਦੋਸਤੋ ਪਿਓ ਵਾਲੇ ਪਾਸੋਂ ਵੀ ਚੰਗੀ ਬਰੀਡ ਦਾ, ਜਾਤ ਕੁਆਲਿਟੀ ਵਾਲਾ ਜੇ ਗੱਲ ਕਰੀਏ ਨਾ।
ਤੇ ਰਿਜ਼ਲਟ ਆਪਾਂ ਬਾਈ ਦਿਖਾਈ ਦਿੱਤਾ ਤੁਹਾਨੂੰ, ਤਕਰੀਬਨ ਆਪਣੇ ਪਿੰਡ 'ਚ ਵੀ ਆਸੇ-ਪਾਸੇ ਪਿੰਡਾਂ 'ਚ ਮੱਝਾਂ ਬਹੁਤ ਆਉਂਦੀਆਂ।
ਠੀਕ ਆ। ਲਓ ਬਈ ਨਹਾ ਕੇ ਖੁਸ਼ ਹੋ ਕੇ ਤੇ ਬਾਹਰ ਆ ਗਿਆ, ਕਿਉਂਕਿ ਗਰਮੀ ਦੇ ਵਿੱਚ ਨਾ ਦੋਸਤੋ ਪਸ਼ੂ ਨੂੰ ਖੁੱਲਾ ਛੱਡ ਕੇ ਇਹਦੇ ਵਿੱਚ ਨਵਾਇਆ ਧਵਾਇਆ ਜਾਵੇ ਤਾਂ ਖੁਸ਼ ਹੋ ਜਾਂਦਾ। ਵੇਖ ਸਕਦੇ ਆ ਕੋਈ ਖਰਾਬ ਨਹੀਂ ਕਰਦਾ ਦੁਬਾਰੇ ਘਰ ਨੂੰ।
ਨਹੀਂ ਫੇਰ
ਹਜੇ ਵੀ ਨਹਾਉਣ ਦੀ ਕੋਸ਼ਿਸ਼ ਕਰਦਾ, ਦੇਖ ਸਕਦੇ ਆ। ਬਾਕੀ ਦੋਸਤੋ ਟੈਸਟੀਕਲ ਵੀ ਚੰਗਾ, ਬੱਚੇ ਵੀ ਚੰਗੇ ਆਉਂਦੇ ਆ। ਜਿਹੜੇ ਵੀਰ ਦੇ ਦੋਸਤੋ ਦੋਨਾਂ ਨਗਾਂ 'ਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਨੂੰ ਸੰਪਰਕ ਕਰ ਲਿਓ। ਇੱਕ ਮੱਝ ਆ ਬਾਈ ਕੋਲੇ ਤੇ ਇੱਕ ਦੋਸਤੋ ਇਹ ਝੋਟਾ। ਤੇ ਪਿੰਡ ਹੈਗਾ ਦੋਸਤੋ ਬਾਈ ਦਾ ਮੰਗਟਕੇਰ ਵਾਲੀ ਰਾਹ ਦੇ ਉੱਤੇ, ਜੱਸਿਆਣੇ ਤੋਂ ਆਈਏ ਢਾਣੀ ਦੇ ਵਿੱਚ ਘਰ ਆ, ਵੇਖ ਸਕਦੇ ਆ। ਤੇ ਬਾਈ ਦਾ ਉੱਪਰ ਦੋਵਾਂ ਪਿੰਡਾਂ ਦੇ ਵਿਚਾਲੇ ਜੀ ਆ।
ਆ ਦੋ ਪਿੰਡਾਂ ਦੇ ਵਿਚਾਲੇ ਜੀ ਆ ਜਾਂਦਾ ਬਾਈ। ਹਾਂਜੀ, ਜੱਸਿਆਣੇ ਦੇ ਤੇ ਮੰਗਟਕੇਰ ਦੇ ਵਿਚਾਲੇ ਹੀ ਆ ਜਾਂਦਾ।
ਠੀਕ ਆ। ਤੇ ਆਹ ਬਾਈ ਦਾ ਤੁਹਾਨੂੰ ਅਨੁਮਾਨ ਹੋ ਜਾਣਾ, ਚਵਾਰਾ ਦੀਂਦਾ ਉੱਤੇ, ਹੋਰ ਨੇੜੇ ਚਵਾਰਾ ਹੈ ਨਹੀਂਗਾ, ਇਸ ਢਾਣੀ ਦੇ ਵਿੱਚ ਹੀ ਆ ਤਕਰੀਬਨ। ਤੇ ਨੰਬਰ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।